ਬਾਹਗੁਰੂ ਜੀ ਦਾ ਖਾਲਸਾ ਬਾਹਗੁਰੂ ਜੀ ਕੇ ਫਤਿਹ ਆ ਟਕਸਾਲੀ ਲਾਣੇ ਦੇ ਇੱਕ ਕਰਦੂਤ ਤੁਹਾਨੂੰ ਅੱਜ ਮੈਂ ਸੁਣਾਉਣੀ ਹੈ ਇਹ ਕੋਈ ਸੰਥਿਆਕਰੋਂ ਦਾ ਟਕਸਾਲ ਦਾ ਕੋਈ ਹੈਗਾ ਧੂਤਾ ਮਨਪੀਰ ਸਿੰਘ ਇਹਦਾ ਨਾਮ ਪਹਿਲਾਂ ਵੀ ਇਹ ਛੋਟੀ ਜਿਹੀ ਇੱਕ ਕਲਿੱਪ ਹੈਗੀ ਹੈ ਸੁਣ ਲਓ ਤੇ ਬਾਅਦ ਵਿੱਚ ਆਪਾਂ ਇਹਦੇ ਤੇ ਗੱਲਬਾਤ ਕਰਨੀ ਹੈ ਸਰ ਕਿਹੜੇ ਕਿਹੜੇ ਰੰਗ ਦੇ ਕੱਪੜੇ ਪਾਸੇ ਜਿਹੜੇ ਸਾਧਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਰੰਗ ਪਰਚੇ ਆ ਖਾਲਸੇ ਨੂੰ ਚਾਰ ਰੰਗ ਪਰਛੇ ਹਾਂ ਇਦੇ ਚੋਂ ਚਿੱਟਾ ਕਾਲਾ ਕੇਸਰੀ ਤੇ ਨੀਲਾ ਰੰਗ ਇਹ ਜਿਹੜੇ ਚਾਰ ਰੰਗ ਪੱਕੀਆਂ ਇਹਨਾਂ ਦੀ ਜਿਹੜੀਆਂ ਦਸਤਾਰਾਂ ਸਜਾਉਣੀਆਂ ਉਹ ਚਾਰ ਰੰਗਾਂ ਤੋਂ ਬਾਹਰ ਨਹੀਂ ਸਜਾਉਣੀਆਂ ਇਹ ਦਸਤਾਰ ਆਪਾਂ ਕਾਲੇ ਰੰਗ ਦੀ ਕੇਸਰੀ ਰੰਗ ਦੀ ਜਿਹਨੂੰ ਆਪਾਂ ਖੱਟਾ ਵੀ ਕਹਿੰਦੇ ਆ ਜਾਂ ਫਿਰ ਨੀਲੇ ਰੰਗ ਦੀ ਜਾਂ ਚਿੱਟੇ ਰੰਗ ਦੀ ਜਿਹੜੇ ਆਮ ਆਪਾਂ ਚੋਲੇ ਪਾਉਣੇ ਜਾਂ ਕੋਈ ਕੱਪੜਾ ਪਾਉਣਾ ਉਹ ਫਿੱਕੇ ਰੰਗ ਦਾ ਪਾ ਸਕਦੇ ਆ ਦੋ ਰੰਗਾਂ ਦੀ ਸਖਤ ਮਨਾਈ ਆ ਇੱਕ ਹਰੀ ਦੀ ਇੱਕ ਲਾਲ ਦੀ ਜਿਹਨਾਂ ਲਾਲ ਰੰਗ ਆ ਉਹ ਹਿੰਦੂਆਂ ਦਾ ਹੈ ਤੇ ਜਿਹੜਾ ਹਰਾ ਰੰਗ ਉਹ ਮੁਸਲਮਾਨਾਂ ਦਾ ਇਹਨਾਂ ਦੂਰੰਗਾਂ ਦੀ ਜਿਵੇਂ ਵਰਤੋਂ ਹੀ ਕਰਨੀ ਦਸਤਾਰਾਂ 'ਚ ਆਪਾਂ ਚਾਰ ਰੰਗ ਵਰਤ ਸਕਦੇ ਆ ਤੇ ਜਿਹੜੇ ਕੱਪੜੇ ਪਾਉਣੇ ਆ ਇਹ ਫਿੱਕੇ ਰੰਗ ਦੇ ਆਪਾਂ ਪਾ ਸਕਦੇ ਠੀਕ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਬਾਰਾ ਫੇਰ ਫਤਿਹ ਮੈਂ ਬੁਲਾ ਰਹੇ ਆ ਇਹ ਜਿਹੜਾ ਟਕਸ਼ਾਲੀਆਂ ਦਾ ਧੂਤਾ ਹੈ ਨਾ ਇਹਦਾ ਨਾਂ ਹੈਗਾ ਮਨਪ੍ਰੀਤ ਸਿੰਘ ਇਹ ਬੱਚਿਆਂ ਨੂੰ ਸੰਥਿਆ ਕਰਾ ਰਿਹਾ ਤੇ ਬੱਚੇ ਵੀ ਜਿਹੜੇ ਚੋਲਿਆਂ ਵਾਲੇ ਨੇ ਉਹ ਬੈਠੇ ਆ ਗੋਲ ਦਸਤਾਰਾਂ ਬੰਨੀਆਂ ਹੋਈਆਂ ਨੇ ਉਹ ਬੱਚਿਆਂ ਨੂੰ ਸਵਾਲ ਕਰਦੇ ਕਹਿੰਦੇ ਬਾਬਾ ਜੀ ਗੁਰਮਤ ਅਨਸਾਰ ਕਿਹੜੇ ਕਿਹੜੇ ਰੰਗਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ ਮਤਲਬੀ ਪੱਗ ਕਿਹੜੀ ਬੰਨੀ ਐ ਸੀ ਚੋਲਾ ਕਿਹੜਾ ਪਾਈਏ ਕੱਪੜੇ ਕਿਹੜੇ ਹੁਣ ਇਦਾਂ ਦੀ ਗੱਲਬਾਤ ਕਰਦੇ ਆ ਹੁਣੇ ਧੂਤਾ ਜਿਹੜਾ ਇਹ ਬੱਚਿਆਂ ਨੂੰ ਕਹਿ ਰਿਹਾ ਕਹਿੰਦਾ ਵੀ ਜਿਹੜੇ ਚਾਰ ਰੰਗ ਨੇ ਨਾ ਉਹ ਪ੍ਰਵਾਨ ਨੇ ਗੁਰਮਤ ਦੇ ਵਿੱਚ ਕਿਹੜੇ ਕਿਹੜੇ ਚਿੱਟਾ ਕਾਲਾ ਨੀਲਾ ਕੇਸਰੀ ਤੇ ਜਾਨਕੀ ਪੀਲਾ ਇਹ ਚਾਰ ਰੰਗ ਆ ਵਰਨ ਦੇ ਵਿੱਚ ਦੋ ਰੰਗ ਜਿਹੜੇ ਨੇ ਉਹਨਾਂ ਦੀ ਖਾਸ ਕਰਕੇ ਮਨਾਹੀ ਹੈ ਕਹਿੰਦਾ ਇੱਕ ਤਾਂ ਲਾਲ ਰੰਗ ਲਾਲ ਰੰਗ ਹਿੰਦੂਆਂ ਦਾ ਤੇ ਇੱਕ ਹਰਾ ਰੰਗ ਹਰਾ ਰੰਗ ਕਹਿੰਦੇ ਮੁਸਲਮਾਨਾਂ ਦਾ ਇਹ ਦੋ ਰੰਗਾਂ ਦੀ ਵਰਤੋਂ ਤਾਂ ਕਹਿੰਦਾ ਕਰਨੀ ਨਹੀਂ ਇਹ ਕਹਿ ਰਿਹਾ ਇਹ ਹੁਣ ਥੋੜਾ ਜਿਹਾ ਧਿਆਨ ਦਿਓ ਸਭ ਤੋਂ ਵੱਧ ਜੇ ਕੋਈ ਬੰਦਾ ਕੁਦਰਤ ਨਾਲ ਜੁੜਿਆ ਹੋਇਆ ਹੈ ਹਾਲਾਂਕਿ ਜਿਹੜਾ ਬੰਦਾ ਗੁਰਬਾਣੀ ਪੜ੍ਹਦਾ ਉਹ ਕੁਦਰਤ ਨਾਲ ਜੁੜਿਆ ਹੋਇਆ ਹੈ ਇਸ ਜਾਈ ਹੈ ਹੁਣ ਕੁਦਰਤ ਦੇ ਵਿੱਚ ਜਿਹੜਾ ਇੱਕ ਰੰਗ ਹੈ ਹਰਿਆਵਲੀ ਦਾ ਗ੍ਰੀਨ ਹਰਾ ਜਿਹਨੂੰ ਕਹਿੰਦੇ ਆ ਉਹ ਤੋਂ ਕੋਈ ਮੁਨਕਰ ਹੋ ਸਕਦਾ ਤੁਸੀਂ ਜਿੰਨੀ ਵੀ ਗ੍ਰੀਨਰੀ ਲਾਉਨੇ ਹੋ ਜਾਂ ਦੇਖ ਦਿਓ ਚਾਰ ਚੁਫੇਰੇ ਉਹ ਕਿਹੜੇ ਰੰਗ ਦੀ ਹੈ ਜ਼ਿਆਦਾਤਰ ਤੇ ਗ੍ਰੀਨ ਹੀ ਹੁੰਦੀ ਹੈ ਫਸਲਾਂ ਸਾਡੀਆਂ ਜਿਹੜੀਆਂ ਨੇ ਉਹ ਵੀ ਗ੍ਰੀਨ ਹੁੰਦੀਆਂ ਨੇ ਕੱਖ ਪੱਠਾ ਸਾਰਾ ਉਹ ਵੀ ਗ੍ਰੀਨ ਹੈ ਅਸੀਂ ਘਰਾਂ ਦੇ ਵਿੱਚ ਜੇ ਕੋਈ ਘਾਹ ਵੀ ਲੱਗਾ ਕਿਸੇ ਨੇ ਲਾਇਆ ਹਰ ਪਾਰਕ ਦੇ ਵਿੱਚ ਉਹ ਵੀ ਗ੍ਰੀਨ ਹੈ ਹੁਣ ਕਹਿੰਦਾ ਵੀ ਜਿਹੜਾ ਹਰਾ ਰੰਗ ਹੈ ਇਹ ਮੁਸਲਮਾਨਾਂ ਦਾ ਹੈ ਇਹਦੀ ਗੁਰਮਤ ਵਿੱਚ ਮਨਾਹੀ ਹੈ ਦੂਜੀ ਗੱਲ 'ਤੇ ਹੋਰ ਸੁਣਿਓ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਛੱਪ ਹੈ ਨਾ ਉਹ ਜਿਹੜਾ ਆ ਪਾਵਨ ਅੰਕਾਂ ਦੇ ਉੱਪਰ ਡੈਕੋਰੇਸ਼ਨ ਕੀਤੀ ਹੁੰਦੀ ਹੈ ਜਣੇ ਕਿ ਬੂਟੀਆਂ ਵਗੈਰਾ ਪਾ ਕੇ ਉਹਦੇ ਵਿੱਚ ਹੀ ਹਰਾ ਰੰਗ ਵਰਤਿਆ ਗਿਆ ਇਹ ਤੁਸੀਂ ਦੇਖ ਸਕਦੇ ਹੋ ਤੇ ਇੱਕ ਗੱਲ ਹੋਰ ਧਿਆਨ ਦੇ ਨਾਲ ਸੁਣਿਓ ਕਿ ਲਾਲ ਰੰਗ ਹਿੰਦੂਆਂ ਦਾ ਉਹ ਵੀ ਨਹੀਂ ਅਸੀਂ ਵਰਤਣਾ ਇਹ ਮਤਲਬ ਇਹਨੇ ਧੂਤੇ ਨੇ ਇਹ ਪੰਜਾਬ ਦੇ ਵਿੱਚ ਜਿਹੜੀ ਤਾਲਿਬਾਨੀ ਸੋਚ ਹੈ ਉਹ ਪੈਦਾ ਕਰ ਰਹੀ ਹੈ ਜਣ ਕਿ ਹਿੰਦੂਆਂ ਪ੍ਰਤੀ ਮੁਸਲਮਾਨਾਂ ਪ੍ਰਤੀ ਇੱਕ ਨਫ਼ਰਤ ਜਿਹੜੀ ਇਹ ਲਾਣਾ ਫੈਲਾ ਰਿਹਾ ਹੈ ਛੋਟੇ ਛੋਟੇ ਬੱਚਿਆਂ ਦੇ ਮਨ ਅੰਦਰ ਦਿਮਾਗ ਅੰਦਰ ਜ਼ਹਿਰ ਭਰੀ ਜਾ ਰਹੀ ਹੈ ਰੰਗਾਂ ਪ੍ਰਤੀ ਹੁਣ ਗੁਰੂ ਅਰਜਨ ਦੇ ਪਾਸ਼ਾ ਦਾ ਇੱਕ ਸ਼ਬਦ ਹੈ ਲਾਲ ਰੰਗ ਕਿਸ ਕੋ ਲੱਗਾ ਜਿਸਕੇ ਮੜ ਭਾਗਾ ਮੈਲਾ ਕਦੇ ਨ ਹੋ ਗਏ ਨਾ ਲੱਗਾ ਨਾਗਾ ਹੁਣ ਦੱਸੋ ਤੁਸੀਂ ਲਾਲ ਰੰਗ ਦਾ ਅਰਥ ਭਾਵੇਂ ਗੂੜਾ ਹੈ ਪਰ ਲਾਲ ਰੰਗ ਦੀ ਵਰਦੋਤਾ ਉਹਦੇ ਵਿੱਚ ਗੁਰੂ ਸ਼ਬਦ ਨੇ ਜ਼ਿਕਰ ਤਾਂ ਕੀਤਾ ਨਾ ਹੁਣ ਤੁਸੀਂ ਦੱਸੋ ਵੀ ਇਹ ਜਿਹੜੇ ਬੰਦੇ ਨੇ ਇਹਨਾਂ ਨੇ ਇੰਨਾ ਗੰਦ ਪਾਤਾ ਟਕਸਾਲੀਆਂ ਨੇ ਕੋਈ ਵੀ ਪੱਗ ਦਾ ਰੰਗ ਹੋਵੇ ਤੁਸੀਂ ਬਨ ਸਕਦੇ ਹੋ ਹਾਂ ਇੱਕ ਗੱਲ ਹੈਗੀ ਆ ਵੀ ਜਦੋਂ ਤੁਹਾਡੀ ਉਮਰ ਸਿਆਣੀ ਹੁੰਦੀ ਹੈ ਤੁਸੀਂ ਰੰਗ ਬਹੁਤੇ ਗੂੜੇ ਨਾ ਬਨੋ ਜੇ ਦਾਣਾ ਚਿੱਟਾ ਹੋ ਗਿਆ ਤਾਂ ਉਦਾਂ ਦਾ ਰੰਗ ਕੋਈ ਜਿਹੜਾ ਤੁਹਾਨੂੰ ਕਹਿ ਲਈਏ ਵੀ ਸਿਆਣਪ ਦੇ ਮੁਤਾਬਕ ਚੰਗਾ ਨਾ ਲੱਗੇ ਜਿਵੇਂ ਅਸੀਂ ਕਹਿੰਦੇ ਹਾਂ ਬਜ਼ੁਰਗਾਂ ਦੀ ਜਿਹੜੇ ਪੱਗ ਹੈ ਉਹ ਫਿੱਕੇ ਰੰਗ ਦੀ ਵਧੀਆ ਲੱਗਦੀ ਹੈ ਫਿੱਕੇ ਜੇ ਕੱਪੜੇ ਹੋਣ ਇਹ ਜ਼ਰੂਰੀ ਹੁੰਦਾ ਹੈ ਇਹ ਤਾਂ ਸਮੇਂ ਦੇ ਮੁਤਾਬਕ ਮਨੁੱਖ ਆਪਣੇ ਆਪ ਹੀ ਚੇਂਜ ਹੋ ਜਾਂਦਾ ਹੈ ਕੋਈ ਦੋਰਾਮਾ ਨਹੀਂ ਪਰ ਹੁਣ ਇਹ ਦੇਖੋ ਗੁਰਬਾਣੀ ਵੀ ਸੰਖਿਆ ਕਰਾ ਰਿਹਾ ਇਹ ਧੂਤ ਹੈ ਉਹਨਾਂ ਦਾ ਨਾਮ ਮਨਪ੍ਰੀਤ ਸਿੰਘ ਟਕਸ਼ਾਲੀ ਲੜਦੇ ਹੁਣ ਬੱਚੇ ਨੇ ਸਵਾਲ ਕੀਤਾ ਦੂਜੀ ਗੱਲ ਵਿੱਕੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਜ਼ਿਕਰ ਆਉਂਦਾ ਹੈ ਜਿਆ ਕੋਈ ਇਤਿਹਾਸ ਵਿੱਚ ਕੋਈ ਜ਼ਿਕਰ ਇਹ ਜਾ ਆਉਂਦਾ ਹੈ ਵਿੱਕੀ ਕਿਸੇ ਰੰਗ ਤੋਂ ਮਨਾਹੀ ਕੀਤੀ ਹੋਵੇ ਕੋਈ ਹੈ ਜ਼ਿਕਰ ਹੈਗਾ ਤੇ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਤੁਸੀਂ ਚੰਦੂਆ ਲੱਗਾ ਦੇਖ ਸਕਦੇ ਹੋ ਉਹ ਗਨੇ ਰੰਗ ਦਾ ਵੀ ਹੁੰਦਾ ਹੈ ਤੇ ਉਹ ਅ रेड कलर ਦਾ ਜਿਹੜੇ ਕਿ ਲਾਲ ਰੰਗ ਦਾ ਵੀ ਹੁੰਦਾ ਹੈ। ਅ ਜਿਹੜੇ ਪੌੜ ਮਾਰਦੇ ਨੇ ਸੁਭਦੇਵ ਸਿੰਘ ਵਰਗੇ ਇਹ ਕਹਿੰਦੇ 25 ਲੱਖ ਦਾ ਚੰਦੋਆ ਜੀ ਪਤਾ ਨਹੀਂ 26 ਲੱਖ ਦਾ ਸੈਟ ਲੱਗਦਾ ਉਹ ਉਹ ਗ੍ਰੀਨ ਤੇ ਜਾਦਾ ਅ রেড ਕਲਰ ਜਿਹੜੇ ਕਿ ਲਾਲ ਕਲਰ ਦੇ ਹੁੰਦੇ ਆ। ਹੁਣ ਇਹ ਜਿਹੜਾ ਧੂਤਾ ਹੈ ਇਹਨਾਂ ਦੇ ਮੂਰੇ ਸਭ ਤੇ ਸੈਂਚੀਆਂ ਪ੍ਰਕਾਸ਼ ਕੀਤੀਆਂ ਹੋਈਆਂ ਨੇ। ਮਤਲਬ ਕਿ ਇਹਨਾਂ ਦਾ ਗੁਰਮਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਇਸੇ ਕਰਕੇ ਨਾ ਜੇ ਸ਼ਾਇਦ ਡਾਕਟਰ ਅੰਬੇਦਕਰ ਸਾਹਿਬ ਨੇ ਲਿਖਿਆ ਕਿ ਸਿੱਖ ਜਿਹੜੇ ਨੇ ਉਹ ਕਿਸਾਂ ਦਾ ਰਿ hindu ਨੇ ਜੇ ਕਿਤੇ ਲਿਖਿਆ ਵੀ ਹੋਊਗਾ ਤਾਂ ਇਹ ਗੱਲ ਉਦਾਹਰਨ ਉਹਨਾਂ ਨੇ ਸਹੀ ਲਿਖੀ ਹੋਣੀ ਹੈ ਅਸਲ ਵਿੱਚ ਕਿਤੇ ਲਿਖਿਆ ਮਿਲਦਾ ਨਹੀਂ ਵੀ ਉਹਨਾਂ ਨੇ ਲਿਖਿਆ ਹੋਊਗਾ ਵੀ ਸਿੱਖ ਕਿਸਾਂ ਦਾ ਰਿ hindu ਨੇ ਪਰ ਜਿਹੜੀਆਂ ਕਰਤੂਤਾਂ ਇਹ ਬੰਦੇ ਕਰਦੇ ਐ ਇਹਨਾਂ ਕਰਕੇ ਲਿਖਣਾ ਵੀ ਜਾਇਜ਼ ਹੈ ਫਿਰੋ ਫੁੰ ਦੇਖੋ ਤੁਸੀਂ ਇਹਦਾ ਗੁਰਮਤਨਨ ਕੀ ਸਬੰਧ ਹੈ ਇਹ ਵੀਡੀਓ ਮੈਂ ਅੱਜ ਕੁਦਰਤੀ ਦੇਖ ਲਈ ਤੇ ਮੇਰਾ ਮਨ ਕੀਤਾ ਵੀ ਗੱਲ ਕਰੀਏ ਜਣ ਕੇ ਇਹੋ ਜਾਂ ਅੰਧ ਵਿਸ਼ਵਾਸ ਇਹੋ ਜਿਹੀਆਂ ਕੱਚੀਆਂ ਪਿੱਲੀਆਂ ਗੱਲਾਂ ਜਿਨ੍ਹਾਂ ਦਾ ਗੁਰੂ ਸਾਹਿਬ ਦੇ ਨਾਲ ਕੋਈ ਮਤਲਬ ਨਹੀਂ ਸਿਧਾਂਤ ਦੇ ਨਾਲ ਕੋਈ ਮਤਲਬ ਨਹੀਂ ਉਹ ਇਹ ਬੱਚਿਆਂ ਦੇ ਮਨਾਂ ਵਿੱਚ ਸੰਥਿਆ ਕਰਾਉਣ ਵੇਲੇ ਪਰ ਰਹੇ ਨੇ ਔਰ ਜੇ ਇਸ ਧੂਤੇ ਦੇ ਕੋਲੋਂ ਪੁੱਛਿਆ ਜਾਵੇ ਨਾ ਵੀ ਸੰਤ ਸ਼ਬਦ ਬਾਣੀ ਵਿੱਚ ਕਿੰਨੇ ਪ੍ਰਕਾਰ ਦਾ ਆਇਆ ਸੰਤ ਸ਼ਬਦ ਦੇ ਅਰਥ ਕੀ ਨੇ ਨਾਨਕ ਸ਼ਬਦ ਦੇ ਤਿੰਨ ਰੂਪ ਆਏ ਨੇ ਵੀ ਕਿਹੜੇ ਰੂਪ ਦਾ ਕਿਹੜਾ ਅਰਥ ਹੈ ਜਿਵੇਂ ਨੰਨੇ ਨੂੰ ਕਰਨਾ ਨੰਨਾ ਕਕਾ ਮੁਕਤਾ ਕਕੇ ਨੂੰ ਔਕੜ ਕਕੇ ਨੂੰ ਸ਼ਹਾਰੀ ਜੇ ਪੁੱਛ ਲਈਏ ਤਾਂ ਸ਼ਾਇਦ ਇਹਦੀ ਬੋਲਤੀ ਬੰਦ ਹੋਈ ਰਣੀਗਾ ਉੱਥੇ ਕੋਈ ਗੱਲ ਨਹੀਂ ਹੋਣੀ ਹੁਣ ਆ ਜਿਹੜਾ ਇਹ ਜ਼ਹਿਰ ਪਾ ਰਹੇ ਨੇ ਬੱਚਿਆਂ ਦੇ ਮਨ ਵਿੱਚ ਜਿੰਨ ਕਿ ਨਫ਼ਰਤ ਫੈਲਾ ਰਹੇ ਨੇ ਕਿ ਲਾਲ ਰੰਗ ਹਿੰਦੂਆਂ ਦਾ ਅਸੀਂ ਇਹ ਨਹੀਂ ਵਰਤਣਾ ਤੇ ਹਰਾ ਰੰਗ ਮੁਸਲਮਾਨਾਂ ਦਾ ਅਸੀਂ ਇਹ ਵਰਤਣਾ ਤੇ ਹੁਣ ਤੁਸੀਂ ਜਿਹੜੇ ਪਰਿਵਾਰ ਪਰਿਵਾਰਾਂ ਦੇ ਵਿੱਚ ਰਹਿਣ ਵਾਲਿਓ ਜਾਂ ਪਰਿਵਾਰ ਵਾਲਿਓ ਤੁਸੀਂ ਦੱਸਿਓ ਵੀ ਤੁਹਾਡੇ ਆਲੇ-ਦੁਆਲੇ ਹਰਾ ਰੰਗ ਤੁਹਾਨੂੰ ਚੰਗਾ ਲੱਗਦਾ ਹੈ ਦੱਸਿਓ ਤੁਸੀਂ ਧਿਆਨ ਦੇ ਨਾਲ ਸੁਣਿਓ ਪਹਿਲਾਂ ਇਹ ਗੱਲ ਤੁਹਾਡੇ ਘਰ ਦੇ ਵਿੱਚ ਕੋਈ ਪੌਦਾ ਲੱਗਿਆ ਹੋਵੇ ਜਾਂ ਕੋਈ ਪੀੜ ਫਰੂਟ ਵਾਲਾ ਲੱਗਿਆ ਹੋਵੇ ਤੁਹਾਡੇ ਘਰ ਦੇ ਵਿੱਚ ਘਾਹ ਲੱਗਿਆ ਹੋਵੇ ਦੱਸਿਓ ਆ ਸਭ ਤੋਂ ਵੱਡੀ ਗੱਲ ਜਿਹੜੇ ਕਿਸਾਨ ਨੇ ਅੰਦੋਲਨ ਕਰਦੇ ਨੇ ਉਹਨਾਂ ਨੇ ਹਰੇ ਰੰਗ ਦੀਆਂ ਦਸਤਾਰਾਂ ਬਨੀਆਂ ਬੱਗਾਂ ਬਨੀਆਂ ਕਿਉਂਕਿ ਹਰਾ ਰੰਗ ਜਿਹੜਾ ਹਰੀਆਵਲੀ ਦੇ ਨਾਲ ਜੁੜਿਆ ਹੋਇਆ ਗ੍ਰੀਨਰੀ ਦੇ ਨਾਲ ਜੁੜਿਆ ਹੋਇਆ ਤੇ ਇਹ ਢੂਤੇ ਜਿਹੜੇ ਨੇ ਇਹ ਸਮਝ ਨਹੀਂ ਰਹੇ ਵੀ ਬਿਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਕੁਦਰਤ ਕੀ ਹੈ ਕਿ ਕੁਦਰਤ ਦੇ ਰੰਗ ਕੀ ਨੇ ਇਹਨਾਂ ਬਾਰੇ ਕੱਖ ਨਹੀਂ ਪਤਾ ਬਸ ਬੱਚਿਆਂ ਦੇ ਮਨਾਂ ਵਿੱਚ ਜ਼ਹਿਰ ਭਰਨ ਤੇ ਲੱਗੇ ਹੋਏ ਨੇ ਇਹਨਾਂ ਦੀ ਬਕਵਾਸ ਨਹੀਂ ਇਹੀ ਕਰਤੂਤਾਂ ਇਹੀ ਬਕਵਾਸ ਭਿੰਡਰਾਂ ਵਾਲੇ ਨੇ ਕੀਤੇ ਸੀ ਇਹ ਸੇਮ ਹੋ ਵੀ ਨੇ ਹੁਣ ਵੀ ਜਿਹੜਾ ਇਹਨਾਂ ਦਾ ਲਾਣਾ ਹੈ ਨਾ ਗੁਰਮਤ ਨਾਲ ਕੋਈ ਮਤਲ ਨਹੀਂ ਉਹਨਾਂ ਨੂੰ ਬਸ ਪੱਗਾਂ ਤੱਕ ਜੁੜਾਈ ਗਈ ਕੋਈ ਮਰਜ਼ੀ ਪੱਗ ਬੰਨ ਲਓ ਕੋਈ ਮਰਜ਼ੀ ਕੱਪੜਾ ਪਾ ਲਓ ਇਹਦੇ ਨਾਲ ਕੋਈ ਮਤਲਬ ਨਹੀਂ ਸਿੱਖੀ ਕਮਾਉਣ ਲਈ ਹੈ ਗੁਰਮਤ ਨੂੰ ਸਮਝਣਾ ਤੇ ਜੀਵਨ ਵਿੱਚ ਕਮਾਉਣਾ ਹੈ ਰੰਗਾਂ ਦੇ ਨਾਲ ਕੋਈ ਮਤਲਬ ਹੈ ਨਹੀਂ ਅਸਾ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਹੁਣ ਐਂਡ ਤੇ ਕਰਨ ਲੱਗਾ ਧਿਆਨ ਦਿਓ ਜਿਹੜਾ ਸਾਡੇ ਸਰੀਰ ਦੇ ਅੰਦਰ ਖੂਨ ਹੈ ਉਹਦਾ ਰੰਗ ਕੀ ਹੈ ਉਹਦਾ ਰੰਗ ਵੀ ਰੈੱਡ ਹੀ ਹੈ ਲਾਲ ਹੀ ਹੈ ਤੇ ਜੇ ਤੋ ਇਹਨੂੰ ਕਿਸੇ ਨੂੰ ਖੂਨ ਚੜਾਉਣਾ ਪੈ ਜੇ ਲੈ ਕੇ ਜਦੋਂ ਖੂਨ ਘਟ ਜਾਂਦਾ ਹੈ ਕਮੀ ਹੋ ਜਾਂਦੀ ਹੈ ਤੇ ਫਿਰ ਜੇ ਤੁਸੀਂ ਉਹ ਲਾਲ ਰੰਗ ਦਾ ਖੂਨ ਦੇਖ ਲਓ ਫਿਰ ਡਾਕਟਰ ਨੂੰ ਕਹੋਗੇ ਵੀ ਅਸੀਂ ਤਾਂ ਇਹ ਰੰਗ ਨਾਲ ਡਬਰਤ ਕਰਦੇ ਉਹਦਾ ਜਵਾਬ ਦੇਉਗੇ ਉਹ ਕਿਹੜਾ ਸਰੀਰ ਹੈ ਜਿਹਦੇ ਅੰਦਰ ਖੂਨ ਨਹੀਂ ਹੈਗਾ ਖੂਨ ਤੋਂ ਬੰਦਾ ਖੂਨ ਤੋਂ ਬਿਨਾ ਕੋਈ ਬੰਦਾ ਬਚ ਸਕਦਾ ਹੈ ਅਗੇ ਲਾਲ ਰੰਗ ਤਾਂ ਹਿੰਦੂਆਂ ਦਾ ਜੀ ਇਹ ਬੇਤੁਕੀਆਂ ਗੱਲਾਂ ਇਹ ਧੁੱਤੇ ਜਿਹੜੇ ਨਾ ਕਰਦੇ ਨੇ ਇਹ ਬੱਚਿਆਂ ਨੂੰ ਪੜਾ ਰਿਆ ਹੈ ਵਾਹਿਗੁਰੂ ਜੀ ਕਾ ਖਾਲਸਾ Vai para o